Punjab ਦੇ ਮਸ਼ਹੂਰ ਪਾਸਟਰ ਬਰਜਿੰਦਰ ਨੂੰ ਮੋਹਾਲੀ ਦੀ ਇੱਕ ਅਦਾਲਤ ਨੇ ਦੋ ਹਜ਼ਾਰ ਅਠਾਰਾਂ ਦੇ ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਹੈ, ਜਿਸ ਸਬੰਧ ਦੇ ਵਿੱਚ ਸਜ਼ਾ ਇੱਕ ਅਪ੍ਰੈਲ ਨੂੰ ਸੁਣਾਈ ਜਾਵੇਗੀ। ਇਸ ਤੋਂ ਪਹਿਲਾਂ ਹੀ ਪਾਸਟਰ ਦੇ ਸਮਰਥਕਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਹੈ। ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਜ਼ੀਰਕਪੁਰ ਦੀ ਇੱਕ ਪੀੜਤ ਮਹਿਲਾ ਦੇ ਦੁਆਰਾ ਪਾਸਟਰ ਦੇ ਵਿਰੁੱਧ ਜਬਰ ਜਨਾਹ ਦੇ ਦੋਸ਼ ਲਗਾਏ ਗਏ ਸੀ। ਪੀੜਤਾ ਨੇ ਦੋਸ਼ ਲਗਾਇਆ ਸੀ ਕਿ ਪਾਸਟਰ ਨੇ ਉਸ ਨੂੰ ਵਿਦੇਸ਼ ਲਿਜਾਣ ਦੇ ਬਹਾਨੇ ਦੇ ਨਾਲ ਬਿਨਾਂ ਸਹਿਮਤੀ ਦੇ ਉਸ ਦੇ ਨਾਲ ਸਰੀਰਕ ਸੰਬੰਧ ਬਣਾਏ। ਤਾਂ ਇਸ ਮਾਮਲੇ ਦੇ ਵਿੱਚ ਬੀਤੇ ਕੱਲ ਅਦਾਲਤ ਨੇ ਫੈਸਲਾ ਸੁਣਾਉਂਦੇ ਹੋਏ ਜਿਹੜਾ ਕਿ ਪਾਸਟਰ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਉੱਥੇ ਹੁਣ ਇਸ ਮਾਮਲੇ ਦੇ ਵਿੱਚ ਪੰਜਾਬ ਕ੍ਰਿਸਚੀਅਨ ਮੂਵਮੈਂਟ ਦੇ ਪ੍ਰਧਾਨ ਹਾਮਿਦ ਮਸੀਹ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜਾਣ ਬੁੱਝ ਕੇ ਜਿਹੜਾ ਕਿ ਕ੍ਰਿਸਚੀਅਨ ਨੂੰ ਢਾਲ ਲਗਾਉਣ ਦੀ ਕੋਸ਼ਿਸ਼ ਕਰਦੇ ਹੋਏ ਅਜਿਹੇ ਇਲਜ਼ਾਮਾਂ ਦੇ ਵਿੱਚ ਫਸਾਇਆ ਜਾ ਰਿਹਾ ਹੈ।
ਦੇਖੋ, ਇਹ ਜਿਹੜੇ ਉਹਨਾਂ ਦਾ ਮੁਕੱਦਮਾ ਉਹਨਾਂ ਤੇ ਹੋਇਆ ਸੀ ਦਰਜ, ਕਿਉਂਕਿ ਦੋ ਹਜ਼ਾਰ ਅਠਾਰਾਂ ਤੋਂ ਹੋਇਆ ਸੀ, ਇਹਦੇ 'ਚ ਤਕਰੀਬਨ ਸੱਤ ਸਾਲ ਚੱਲਦੇ ਨੂੰ ਹੋ ਗਏ ਆ। ਉਹਨਾਂ ਨੇ ਪਹਿਲੇ ਵੀ ਉਹ ਅਰੈਸਟ ਹੋਏ ਸੀ, ਉਸ ਤੋਂ ਬਾਅਦ ਉਹਨਾਂ ਤੇ ਜ਼ਮਾਨਤ ਹੋ ਗਈ ਸੀ। ਹੁਣ ਜਿਹੜਾ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ, ਅਜੇ ਉਹਨਾਂ ਦਾ ਇਹ ਇੰਤਜ਼ਾਰ ਕਰਨਾ ਪਊਗਾ ਕਿ ਦੋਸ਼ੀ ਤੇ ਕਰਾਰ ਦੇ ਦਿੱਤਾ, ਉਹਦੇ 'ਚ ਉਹਨੂੰ ਜਿਹੜੀ ਪੁਨਿਸ਼ਮੈਂਟ ਆ ਉਹ ਕਿਸ ਲੈਵਲ ਦੀ ਮਿਲਦੀ ਆ। ਉਸ ਤੋਂ ਬਾਅਦ ਇਹਦੇ ਤੇ ਦੇਖਿਆ ਜਾਊਗਾ ਕਿ ਉਹ ਉਹਨੂੰ ਕਿੰਨੇ ਕਿਸ ਲੈਵਲ ਦੀ ਪੁਨਿਸ਼ਮੈਂਟ ਮਿਲਦੀ ਆ। ਉਸ ਤੋਂ ਬਾਅਦ ਹੀ ਇਹਦੇ ਤੇ ਦੁਬਾਰਾ ਕਮੈਂਟ ਜਿਹੜਾ ਅਸਲੀ ਤੌਰ ਤੇ ਕੀਤਾ ਜਾ ਸਕਦਾ ਕਿ ਇਹ ਉਹਨੂੰ ਸੀਵੀਅਰ ਪੁਨਿਸ਼ਮੈਂਟ ਆ ਜਾਂ ਨਾਰਮਲ ਪੁਨਿਸ਼ਮੈਂਟ ਆ ਜਾਂ ਮਾਈਨਰ ਪੁਨਿਸ਼ਮੈਂਟ ਆ ਉਹਦੇ ਤੇ, ਕਿਉਂਕਿ ਜਿਹੜੇ ਦੋਸ਼ ਨੇ ਉਹ ਕਿਸ ਟਾਈਪ ਦੇ ਆ ਉਹਦੇ, ਕਿਉਂਕਿ ਉਹਨਾਂ ਜੱਜਮੈਂਟ ਵਿੱਚ ਲਿਖਿਆ ਹੋਊਗਾ।
सर, सीधा सीधा जो आ, क्योंकि रेप का आरोप था उन पर और रेप के आरोप को लेकर ही मुकदमा चल रहा था।
ਦੇਖੋ, ਮੈਂ ਤੇ ਇੱਕ ਗੱਲ ਤੁਹਾਨੂੰ ਦੱਸਦਾ, ਕਿਉਂਕਿ ਉਹ ਖੁਦਾ ਦਾ ਦਾਸ ਹੈਗਾ ਸੀਗਾ, ਉਹ ਪਵਿੱਤਰ ਬਾਈਬਲ ਦੀ ਲੋਕਾਂ ਨਾਲ ਗੱਲ ਕਰਦਾ। ਜਿਹੜੀ ਸਾਡੀ ਪਵਿੱਤਰ ਬਾਈਬਲ ਆ ਉਹ ਟੋਟਲ ਅਡਲਟਰੀ, ਯਾਨੀ ਕਿ ਜਿਹੜੇ ਰੇਪ ਟਾਈਪ ਆ ਉਹਨੂੰ ਅਡਲਟਰੀ ਅਸੀਂ ਕਹਿੰਦੇ ਆ। ਅਡਲਟਰੀ ਜਿਹੜੀ ਆ ਪਵਿੱਤਰ ਬਾਈਬਲ ਦੇ ਵਿੱਚ ਸਭ ਤੋਂ ਜ਼ਿਆਦਾ ਗੰਭੀਰ ਦੋਸ਼ ਹੈਗਾ ਔਰ ਇਹਦੇ ਤੇ ਕਦੀ ਵੀ ਜਿਹੜੀ ਸਾਡੀ ਪਵਿੱਤਰ ਬਾਈਬਲ ਆ ਉਹ ਅਡਲਟਰੀ ਵਾਲੇ ਨੂੰ ਮਾਫ ਨਹੀਂ ਕਰਦੀ। ਜਦੋਂ ਇਹਨਾਂ ਗੱਲਾਂ ਦਾ ਪ੍ਰੋਫਿਟ ਬਜਿੰਦਰ ਸਿੰਘ ਨੂੰ ਪਤਾ, ਕਿਉਂਕਿ ਉਹ ਖੁਦ ਬਾਈਬਲ ਦਾ ਟੀਚਰ ਆ ਤੇ ਬਾਈਬਲ ਦੇ ਬਾਰੇ ਲੋਕਾਂ ਨਾਲ ਗੱਲ ਕਰਦਾ, ਔਰ ਮੈਂ ਇਹ ਸਮਝਦਾ ਵੀ ਜਿਹੜੇ ਉਹ ਉਹਦੇ ਤੇ ਆਰੋਪ ਲਾਏ ਗਏ ਨੇ, ਜੇਕਰ ਤੇ ਉਹ ਆਰੋਪ ਬਾਈਬਲ ਨੂੰ ਜਾਣਦੇ ਹੋਏ ਜੇ ਉਹ ਆਰੋਪ ਲੱਗੇ ਆ ਤੇ ਫਿਰ ਬੜੇ ਗੰਭੀਰ ਦੋਸ਼ ਨੇ, ਇਹ ਨਹੀਂ ਸੀ ਹੋਣਾ ਚਾਹੀਦਾ।
पर वो तो दोषी करार हो गया ना इस
ਦੋਸ਼ੀ ਤੇ ਕਰਾਰ ਕੋਰਟ ਨੇ ਤੇ ਦਿੱਤਾ ਦੋਸ਼ੀ। ਮੈਂ ਵੈਸੇ ਉਹਦੀ ਵੀ ਗੱਲ ਕਰਦਾ ਵੀ ਇਹ ਜਿਹੜੇ ਦੋਸ਼ ਲੱਗੇ ਆ ਬੜੇ ਸੰਗੀਨ ਦੋਸ਼ ਨੇ, ਬਾਈਬਲ ਨੂੰ ਜਾਣਦਿਆਂ ਹੋਇਆਂ ਦੋਸ਼ ਨੇ।
हम्म
ਜੇ ਕੀਤਾ ਗਿਆ ਤੇ ਇਹ ਠੀਕ ਨਹੀਂ ਹੈਗਾ, ਇਹ ਇਸ ਤਰ੍ਹਾਂ ਦਾ ਨਹੀਂ ਸੀ ਲੱਗਣਾ ਚਾਹੀਦਾ।
हम्म हम्म
ਦੂਸਰੀ ਗੱਲ ਇਹ ਆ ਵੀ ਇਹਦੀ ਜਿਹੜੀ ਪੁਨਿਸ਼ਮੈਂਟ ਹੁੰਦੀ ਆ, ਜਿਸ ਦਿਨ ਵੀ ਉਹਨੂੰ ਪੁਨਿਸ਼ਮੈਂਟ ਸੁਣਾਈ ਜਾਂਦੀ ਆ, ਉਸ ਤੋਂ ਬਾਅਦ ਦੇਖਿਆ ਜਾਊਗਾ ਕਿ ਉਹਦੇ 'ਚ ਕਿਸ ਲੈਵਲ ਦੀ ਪੁਨਿਸ਼ਮੈਂਟ ਹੈਗੀ ਆ, ਉਹਨੂੰ ਸੀਵੀਅਰ ਪੁਨਿਸ਼ਮੈਂਟ ਦਿੰਦੇ ਆ, ਨਾਰਮਲ ਪੁਨਿਸ਼ਮੈਂਟ ਦਿੰਦੇ ਆ ਜਾਂ ਮਾਈਨਰ ਪੁਨਿਸ਼ਮੈਂਟ ਦਿੰਦੇ ਆ ਦੋਸ਼ਾਂ ਦੇ ਮੁਤਾਬਕ, ਫਿਰ ਉਹਦੇ ਤੇ ਜਿਹੜੀ ਫਾਈਨਲ ਟਿੱਪਣੀ ਉਸ ਤੋਂ ਬਾਅਦ ਹੀ ਕੀਤੀ ਜਾਵੇਗੀ।
तो उन पर तो अ, एक और अभी रेप का मामला दर्ज हुआ था फरवरी में, कपूरथला में बाईस वर्षीय एक महिला ने करवाया कि अ, इनके पास ही काम करती थी, लेकिन वो इनको बहुत परेशान करते थे। शादी के बाद भी अ, उन पर जो अ, दबाव बनाना शुरू किया होता शादी के लिए। और एक एफ I R Mohali में भी दर्ज हुई है, जिसमें मारपीट करते सी सी टी वी वीडियो सामने आई।
ਦੇਖੋ, ਇਹ ਮੈਂ ਨਾ ਇਹ ਦੋਨੋਂ ਜਿਹੜੀਆਂ ਚੀਜ਼ਾਂ ਨੇ, ਜਿਹੜੀ ਕਪੂਰਥਲਾ ਕੇਸ ਹੋਇਆ ਉਹਦੇ 'ਚ ਜਿਹੜਾ ਉਹ ਰੇਪ ਦਾ ਕੇਸ ਨਹੀਂ ਹੈਗਾ, ਮੋਲੈਸਟੇਸ਼ਨ ਜਿਹੜੀ ਉਹਨਾਂ ਨੇ ਔਰਤ ਨੇ ਮੋਲੈਸਟੇਸ਼ਨ ਦਾ ਦੋਸ਼ ਲਾਇਆ। ਜਿਹੜਾ ਹੁਣ ਦੁਬਾਰਾ ਮੋਹਾਲੀ ਦੇ ਵਿੱਚ ਕੇਸ ਦਰਜ ਹੋਇਆ ਮੁੱਲਾਂਪੁਰ ਦੇ ਵਿੱਚ, ਉਹ ਵੀ ਮੋਲੈਸਟੇਸ਼ਨ ਪਲੱਸ ਮਾਰਪੀਟ ਦਾ ਕੇਸ ਦਰਜ ਹੋਇਆ। ਇਹ ਜਿਹੜੀਆਂ ਮੋਲੈਸਟੇਸ਼ਨਸ ਨੇ, ਇਹ ਉਹਨਾਂ ਕੁੜੀਆਂ ਦੇ ਦੱਸਣ ਦੇ ਮੁਤਾਬਕ ਨੇ ਕਿ ਮੋਲੈਸਟੇਸ਼ਨ ਕਿਸ ਲੈਵਲ ਦੀ ਹੈ।
लेकिन सी सी टी वी भी तो सामने आई है।
ਤੇ ਉਹ ਦੱਸੀਆਂ, ਮੈਂ ਦੇਖਿਆ, ਮੈਂ ਸੀਸੀਟੀਵੀ ਵੀ ਦੇਖੀਆਂ, ਸਾਰਾ ਦੇਖਿਆ। ਸੀਸੀਟੀਵੀ ਦੇ ਵਿੱਚ ਤੇ ਸਿਰਫ ਉਹਨਾਂ ਨੂੰ ਮਾਰ ਕੁਟਾਈ ਦੱਸੀ ਗਈ ਆ ਕਿ ਉਹਨਾਂ ਨੂੰ ਮਾਰ ਕੁਟਾਈ ਕੀਤੀ, ਕਿ ਉਹਨੂੰ ਥੱਪੜ ਮਾਰੇ ਗਏ, ਉਹ ਮੈਂ ਦੇਖੀ ਆ। ਇਹ ਇਹ ਜਿਹੜਾ ਦੋਸ਼ ਆ ਮਾਰ ਕੁਟਾਈ ਵਾਲਾ, ਇਸ ਇਹ ਨਹੀਂ ਹੋਣਾ ਚਾਹੀਦਾ ਸੀ। ਜੋ ਜੇ ਇਹ ਮਾਰ ਕੁਟਾਈ ਕੀਤੀ ਆ ਤੇ ਇਹ ਗਲਤ ਕੰਮ।
ਖੈਰ, ਹੁਣ ਦੇਖਣਾ ਹੋਵੇਗਾ ਕਿ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਅਦਾਲਤ ਵੱਲੋਂ ਪਾਸਟਰ ਬਰਜਿੰਦਰ ਨੂੰ ਕਿਹੜੀ ਸਜ਼ਾ ਦਾ ਐਲਾਨ ਕੀਤਾ ਜਾਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।